ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਈ ਸਾਹਿਬ ਜੀ, ਇਹ ਜਿਹੜਾ ਯੂਬਾ ਸਿਟੀ ਨਗਰ ਕੀਰਤਨ, ਸਾਲਾਨਾ ਨਗਰ ਕੀਰਤਨ ਨਿਕਲਦਾ ਹੈ ਗੁਰਤਾ ਗੱਦੀ ਦਿਵਸ ਤੇ, ਇੱਥੇ ਕਿੰਨੇ ਸਾਲਾਂ ਤੋਂ ਆਪਾਂ ਸੇਵਾ ਨਿਭਾ ਰਹੇ ਹਾਂ ਸ਼ਸਤਰਾਂ ਦੀ? ਤੇ ਹਾਂਜੀ,
ਅ, ਸਮੂਹ ਸੰਗਤਾਂ ਨੂੰ ਪਹਿਲਾਂ ਤਾਂ ਗੁਰਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ ਸਾਡੇ ਸਾਰਿਆਂ ਵੱਲੋਂ। ਸਿੱਖ ਕੌਮ ਸਦਾ ਚੜ੍ਹਦੀ ਕਲਾ ਦੇ ਵਿੱਚ ਰਹੇ। ਕੈਲੀਫੋਰਨੀਆ ਯੂਬਾ ਸਿਟੀ ਦੇ ਵਿੱਚ ਇਹ ਸਾਡਾ ਆਲਮੋਸਟ ਅਠਾਰ੍ਹਵਾਂ ਸਾਲ ਹੈ।
ਅਠਾਰਵਾਂ ਸਾਲ।
ਹਾਂਜੀ, ਅਠਾਰਾਂ ਸਾਲ ਹੋ ਗਏ ਸਾਨੂੰ। ਅਸੀਂ ਸ਼ਸਤਰ ਇੱਥੇ ਅ, ਵਧੀਆ ਤੋਂ ਵਧੀਆ ਸ਼ਸਤਰ ਸੰਗਤਾਂ ਲਈ ਲੈ ਕੇ ਆਈਦੇ ਆ। ਪਿਕਚਰਾਂ, ਇੰਡੀਆ ਵਾਲਾ ਮਾਹੌਲ ਤੁਹਾਨੂੰ ਪਤਾ ਅਸੀਂ ਦੇ ਦਿੰਨੇ ਆ ਸੰਗਤਾਂ ਨੂੰ ਇੱਥੇ, ਤੇ ਬਹੁਤ ਵਧੀਆ ਸੰਗਤ ਅੱਜ ਆਈ ਹੋਈ ਆ ਤੇ ਕੱਲ ਵੀ ਬਹੁਤ ਸੰਗਤ ਸੀਗੀ।
ਬਿਲਕੁਲ ਜੀ, ਹਾਂਜੀ, ਠੀਕ ਹੈ ਜੀ।
ਹਾਂਜੀ,
ਆ ਜਿਹੜਾ ਹੁਣ ਰੌਲਾ ਪਿਆ ਹੋਇਆ ਆਈਸ ਕਰਕੇ, ਉਹਨਾਂ ਸੰਗਤ ਨੂੰ ਕੋਈ ਫਰਕ ਪਿਆ ਕਿ ਸੰਗਤ?
ਕੋਈ ਫਰਕ ਨਹੀਂ ਜੀ, ਕੋਈ ਫਰਕ ਨਹੀਂ। ਸੈਚਰਡੇ ਵੀ, ਸੰਡੇ ਵੀ ਪੂਰੀ, ਕੱਲ ਵੀ ਫਾਇਰ ਵਰਕ ਸੀਗਾ ਤੇ ਆ ਗਲੀਆਂ ਫੁੱਲ ਸੀਗੀਆਂ ਸਾਰੀਆਂ। ਕੋਈ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਤੇ ਉਹਨਾਂ ਨੇ ਸਪੈਸ਼ਲੀ ਕਿਹਾ ਕਿ ਗੁਰੂ ਘਰ ਦੇ ਵਿੱਚ ਕਦੇ ਵੀ ਆਈਸ ਇੱਧਰ ਨਹੀਂ ਆ ਸਕਦੀ।
ਠੀਕ ਹੈ ਜੀ। ਤੇ ਇਹ ਜਿਹੜੀ ਆਪਾਂ ਅ, ਸੇਵਾ ਕਰ ਰਹੇ ਹਾਂ, ਨਿਭਾ ਰਹੇ ਹਾਂ, ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ ਹੈਗਾ, ਉਹ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਮਨੁੱਖਤਾ ਦੇ ਗੁਰੂ ਨੇ, ਪਰ ਪੰਜਾਬ ਵਿੱਚ ਜਾਂ ਕਈ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਨਿਰੰਤਰ ਬੇਅਦਬੀਆਂ ਹੋ ਰਹੀਆਂ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਮੰਦਭਾਗੀ ਘਟਨਾ ਹੈ ਜੀ ਇਹ। ਸਾਡਾ ਇਕੱਠ ਨਾ ਹੋਣਾ, ਏਕਾ ਨਾ ਹੋਣਾ ਸਿੱਖਾਂ ਦਾ, ਇਸ ਕਰਕੇ ਜਣਾ ਖਣਾ ਜਦੋਂ ਵੀ ਕੋਈ, ਤੁਹਾਨੂੰ ਪਤਾ ਸਰਕਾਰੇ ਦਰਬਾਰੇ ਸਾਰਾ ਕੁਝ ਪੋਲਿਟਿਕਸ ਆ, ਇਹ ਇਹ ਸਾਰੇ ਸਰਕਾਰਾਂ ਹੀ ਕਰਾਉਂਦੀਆਂ ਨੇ।
ਹੂੰ ਬਿਲਕੁਲ ਬਿਲਕੁਲ,
ਇਹ ਹੋਰ ਧਰਮਾਂ ਦੇ ਵਾਸਤੇ ਕਿਉਂ ਨਹੀਂ ਇਹ ਇਹੋ ਜਿਹੀਆਂ, ਸਿੱਖਾਂ ਵਾਸਤੇ ਹੀ ਕਿਉਂ ਇਹ ਸਿ- ਗੁਰੂ ਘਰਾਂ ਦੇ ਵਿੱਚ ਸਿੱਖਾਂ ਦੇ ਕਦੇ ਗੁਰੂ ਗ੍ਰੰਥ ਸਾਹਿਬ ਸੜ ਜਾਂਦੇ ਆ, ਕਦੇ ਚੁੱਕੇ ਜਾਂਦੇ ਆ, ਕਦੇ ਕੋਈ ਬਿਹਾਰੀ ਆ ਕੇ ਅੱਗ ਲਾ ਜਾਂਦਾ, ਕਦੇ ਕੋਈ ਅੱਗ ਲਾ ਜਾਂਦਾ।
ਹੂੰ ਹਾਂ ਹਾਂਜੀ
ਸੋ ਸਾਨੂੰ ਏਕਤਾ ਚਾਹੀਦੀ ਆ ਤੇ ਸਾਡੇ ਮਹਾ- ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ, ਸਾਨੂੰ ਉਹਨਾਂ ਦੀ ਸਿਕਿਉਰਿਟੀ ਲਈ ਵੀ ਪ੍ਰੋਪਰ ਪੁਖਤਾ ਪ੍ਰਬੰਧ ਚਾਹੀਦੇ ਆ।
ਹਾਂਜੀ। ਗੁਰੂ ਗ੍ਰੰਥ ਸਾਹਿਬ ਵਿੱਚ ਤੇ ਸਪੈਸ਼ਲ ਗੁਰੂ ਗ੍ਰੰਥ ਗੁਰੂ ਜੀ ਕਹਿੰਦੇ ਨੇ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ।
ਸਭ ਇੱਕ ਹੈ ਪਹਿਚਾਨ।
ਅਸੀਂ ਕਿਸੇ ਧਰਮ ਦੇ ਵਿਰੁੱਧ ਨਹੀਂ, ਕਿਸੇ ਧਰਮ ਨੂੰ ਅਸੀਂ ਨਿੰਦਦੇ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਸਭ ਧਰਮ ਆਪੋ ਆਪਣੀ ਜਗ੍ਹਾ ਤੇ ਬਹੁਤ ਵਧੀਆ ਨੇ, ਹਰ ਇੱਕ ਨੂੰ ਆਪਣਾ ਆਪਣਾ ਧਰਮ ਮੁਬਾਰਕ।
ਹਾਂਜੀ ਹਾਂਜੀ
ਪਰ ਸਾਡੇ ਧਰਮ ਨਾਲ ਇੰਨੀਆਂ ਜ਼ਿਆਦਤੀਆਂ ਜਿਹੜੀਆਂ ਸਰਕਾਰਾਂ ਕਰ ਕਰ ਰਹੀਆਂ ਨੇ ਜਾਂ ਕੁਛ, ਇਸ ਵਾਸਤੇ ਸਾਨੂੰ ਆਪਣੇ ਘਰ ਦੀ ਲੋੜ ਹੈ।
ਹਾਂਜੀ, ਆਪਣੇ ਘਰ ਦੀ ਲੋਕ ਹੈ। ਖਾਲਿਸਤਾਨ ਜਿੰਦਾਬਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।